ਹਾਂ ਸਰ, ਜਿਹੜਾ ਸ਼ਾਹਕੋਟ ਦੇ ਵਿੱਚ ਗੋਲੀकांड ਹੋਇਆ ਸੀ, ਉਸ ਦੇ ਵਿੱਚ ਤੁਹਾਡੇ ਵੱਲੋਂ ਇੱਕ ਆਰੋਪੀ ਨੂੰ ਫੜਿਆ।
ਸ਼ਾਹਕੋਟ ਦੇ ਵਿੱਚ ਜਿਹੜਾ ਹੈਗਾ ਇੱਕ ਪਿੱਛੇ 19 ਤਰੀਕ ਨੂੰ ਇੱਕ ਵਾਰਦਾਤ ਹੋਈ ਸੀ। 19 ਤਰੀਕ ਨੂੰ, 19 ਦਸੰਬਰ ਦੀ ਵਾਰਦਾਤ ਹੈ। 6:30 ਵਜੇ ਦੇ ਕਰੀਬ ਇੱਕ ਸੰਦੀਪ ਕੁਮਾਰ ਸੋਨੂ ਨਾਂ ਦਾ ਵਿਅਕਤੀ ਹੈਗਾ ਸੀ, ਜੋ ਇੱਕ ਜੰਕ ਡੀਲਰ ਦੇ ਸ਼ਾਪ ਦੇ ਉੱਪਰ ਕੰਮ ਕਰ ਰਿਹਾ ਸੀ, ਜੰਕ ਹਾਊਸ ਦੇ ਉੱਤੇ ਕੰਮ ਕਰਦਾ ਸੀ। ਤਾਂ ਉੱਥੇ ਉਹਦਾ ਕਰੀਬ 6:30 ਵਜੇ ਕਿਸੇ ਅਨਨੋਨ ਸਸਪੈਕਟ ਵੱਲੋਂ ਗੋਲੀਆਂ ਮਾਰ ਕੇ ਜਿਹੜਾ ਮਰਡਰ ਕਰ ਦਿੱਤਾ ਗਿਆ ਸੀ। ਉਹਦੀ ਤਫਤੀਸ਼ ਦੇ ਵਿੱਚ ਜਿਹੜੀ ਜਦੋਂ ਅਸੀਂ ਅੱਗੇ ਤਫਤੀਸ਼ ਨੂੰ ਅੱਗੇ ਲੈ ਕੇ ਗਏ ਤਾਂ ਸਾਡੇ ਡੀਐਸਪੀ ਆਪਣੇ ਸ਼ਾਹਕੋਟ ਮਿਸਟਰ ਸੁਖਪਾਲ ਸਿੰਘ ਤੇ ਸਾਡੇ ਜਿਹੜੇ ਇੰਸਪੈਕਟਰ ਸ਼ਾਹਕੋਟ ਇੰਸਪੈਕਟਰ ਬਲਵਿੰਦਰ ਸਿੰਘ, ਇਹਨਾਂ ਦੀ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ। ਇਹਨਾਂ ਨੇ ਹਿਊਮਨ ਇੰਟੈਲੀਜੈਂਸ ਤੇ ਜਿਹੜੀ ਸਾਡੀ ਟੈਕਨੀਕਲ ਇਨਪੁਟਸ ਸਾਡੇ ਕੋਲ ਜੋ ਰਿਸੀਵ ਹੋਈਆਂ, ਉਹਨਾਂ ਦੇ ਉੱਤੇ ਜੇ ਕੰਮ ਕਰਦੇ ਹੋਏ ਇੱਕ ਸ਼ੇਰਾ ਨਾਂ ਦਾ ਜਿਹੜਾ ਵਿਅਕਤੀ ਹੈਗਾ, ਰਾਜੇਵਾਲ ਪਿੰਡ ਦਾ ਰਹਿਣ ਵਾਲਾ ਸੀ, ਉਹਨੂੰ ਫਿਗਰ ਆਊਟ ਕੀਤਾ ਉਹਦੇ ਵਿੱਚ। ਐਂਡ ਕੱਲ ਜਿਹੜੀ ਹੈਗੀ ਇਸ ਦੇ ਵਿੱਚ ਮੁਕੱਦਮੇ ਦੇ ਵਿੱਚ ਉਸ ਦੀ ਜਿਹੜੀ ਫਿਰੋਜ਼ਪੁਰ ਏਰੀਆ ਤੋਂ ਉਹਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੁੰਦੀ ਹੈ। ਤੇ ਇੱਕ ਵਾਰਦਾਤ ਦੇ ਵਿੱਚ ਵਰਤਿਆ ਗਿਆ ਉਹਦੇ ਤੋਂ ਜਿਹੜਾ ਪਿਸਟਲ ਸੀ, ਜਿੰਗਾਨਾ ਪਿਸਟਲ ਹੈਗਾ ਇੱਕ 9 mm ਤੇ ਇਹ ਆਪਣਾ ਜਿਹੜਾ ਪਿਸਟਲ ਹੈਗਾ ਮੇਡ ਇਨ ਟਰਕੀ ਹੈ, ਇਹ ਰਿਕਵਰ ਕੀਤਾ ਤੇ ਦੋ ਲਾਈਵ ਕਾਰਟ੍ਰਿਜ ਜਿਹੜੇ ਹੈਗੇ ਨੇ ਉਹ ਰਿਕਵਰ ਕੀਤੇ ਐਂਡ ਦੋਸ਼ੀ ਵੱਲੋਂ ਜਿਹੜਾ ਹੈਗਾ ਕ੍ਰਾਈਮ ਨੂੰ ਇਹਦੇ ਵਿੱਚ ਐਡਮਿਟ ਕੀਤਾ, ਕਨਫੈਸ ਕੀਤਾ। ਐਂਡ ਇਹਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਇੱਕ ਜਗਪ੍ਰੀਤ ਨਾਂ ਦਾ ਜਿਹੜਾ ਜੱਗਾ ਹੈਗਾ, ਇਹ ਅਮਰੀਕਾ ਦੇ ਵਿੱਚ ਡੰਕੀ ਰੂਟ ਦੇ ਰਾਹੀਂ ਗਿਆ ਸੀ। ਇਹਦੀ ਇੱਕ ਕਿਸੇ ਲੜਕੀ ਨਾਲ ਜਾਣ ਪਹਿਚਾਣ ਸੀ। ਜਦੋਂ ਇਹ ਆਪਣੇ ਇੰਡੀਆ ਦੇ ਵਿੱਚ ਰਹਿੰਦਾ ਸੀ ਤਾਂ ਉਹ ਇਹ ਚਾਹੁੰਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ ਨਾਲ ਜਾਣ ਪਹਿਚਾਣ ਜਿਹੜਾ ਹੈਗਾ ਨਾ ਰੱਖੇ। ਪਰੰਤੂ ਜਿਹੜਾ ਸੰਦੀਪ ਕੁਮਾਰ ਸੋਨੂ ਜਿਹੜਾ ਡਿਸੀਜ਼ਡ ਹੈਗਾ ਸੀ, ਵਿਕਟਮ ਹੈ, ਉਹਦੇ ਪਿਛਲੇ ਸਮੇਂ ਦੇ ਵਿੱਚ ਉਹਦੇ ਲੜਕੀ ਨਾਲ ਰਿਸ਼ਤੇ ਦੀ ਗੱਲ ਹੋਈ ਤਾਂ ਉਸਨੇ ਉਸ ਲੜਕੀ ਨਾਲ ਵਿਆਹ ਕਰਵਾ ਲਿਆ। ਤਾਂ ਇਹ ਜਿਹੜਾ ਜਗਪ੍ਰੀਤ ਜੱਗਾ ਹੈਗਾ, ਇਹ ਇਸ ਗੱਲ ਤੋਂ ਖਫਾ ਹੋ ਕੇ ਉਹਨੇ ਜਿਹੜਾ ਇਹਦਾ ਜਿਹੜਾ ਮਰਡਰ ਦਾ ਪਲਾਨ ਤਿਆਰ ਕੀਤਾ ਤੇ ਉਸਨੇ ਇਹ ਸ਼ੇਰਾ ਨਾਂ ਦੇ ਵਿਅਕਤੀ ਨੂੰ, ਜਿਹੜਾ ਉਹ ਉਸੇ ਦੇ ਹੀ ਪਿੰਡ ਦਾ ਰਹਿਣ ਵਾਲਾ ਰਾਜੇਵਾਲ ਦਾ, ਉਹਨੂੰ ਹਾਇਰ ਕਰਕੇ ਜਿਹੜਾ ਕੰਟਰੈਕਟ ਕਿਲਿੰਗ ਜਿਹੜੀ ਇਹ ਕਰਵਾਈ ਸੀ। ਇਹਦੇ ਅਰੈਸਟ ਦੇ ਨਾਲ ਜਿਹੜਾ ਹੈਗਾ ਇਹ ਕੇਸ ਸਾਡਾ ਜਿਹੜਾ ਹੈਗਾ ਸੋਲਵ ਹੋਇਆ।
ਸਰ, ਕਾਰਨ ਕੀ ਸੀ, ਕਿਉਂ ਮਾਰਿਆ ਗਿਆ ਸੀ? ਇਹਦੇ ਨਾਲ ਕਿੱਦਾਂ ਰਾਬਤਾ ਬਣਿਆ? ਆਪ ਤੇ ਉਹ ਬਾਹਰ ਹੈਗਾ, ਕਿੱਦਾਂ ਮੁੰਡੇ ਨਾਲ ਗੱਲਬਾਤ ਹੋਈ? ਕਿਆ ਪਹਿਲੇ ਇਹਦੇ ਜਾਣ ਪਛਾਣ ਸੀ?
ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਜਗਪ੍ਰੀਤ ਜੱਗਾ ਹੈਗਾ ਇਹ ਤੇ ਅਕਿਊਜ਼ਡ ਜਿਹੜਾ ਸ਼ੂਟਰ ਹੈਗਾ, ਇਹ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਹੈਗੇ ਐਂਡ ਜਾਣ ਪਛਾਣ ਇੱਕ ਪਿੰਡ ਦੇ ਹੋਣ ਕਰਕੇ ਇਹਨਾਂ ਦੀ ਪਹਿਲਾਂ ਸੀ। ਐਂਡ ਵਜ੍ਹਾ ਰੰਜਿਸ਼ ਮੈਂ ਕਲੀਅਰ ਕੀਤੀ ਹੈ ਕਿ ਉਸ ਜਗਪ੍ਰੀਤ ਜੱਗੇ ਦੀ ਜਿਸ ਲੜਕੀ ਨਾਲ ਜਾਣ ਪਛਾਣ ਸੀ, ਉਹਨੇ ਸੰਦੀਪ ਕੁਮਾਰ ਸੋਨੂ ਨਾਲ ਵਿਆਹ ਕਰਾ ਲਿਆ ਸੀ ਤੇ ਜਗਪ੍ਰੀਤ ਜੱਗਾ ਨਹੀਂ ਚਾਹੁੰਦਾ ਸੀ ਕਿ ਉਹ ਲੜਕੀ ਕਿਸੇ ਹੋਰ ਦੇ
ਜਗਪ੍ਰੀਤ ਜੱਗੇ ਦਾ ਕੋਈ ਆਪਣਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਪਹਿਲਾਂ ਕੋਈ?
ਨਹੀਂ, ਫਿਲਹਾਲ ਜਿਹੜਾ ਹੈਗਾ ਉਹ ਤਾਂ ਨਹੀਂ, ਬਟ ਫਿਰ ਵੀ ਅਸੀਂ ਬਾਕੀ ਵੱਖ-ਵੱਖ ਥਾਣਿਆਂ ਤੋਂ ਜਿਹੜਾ ਹੈਗਾ ਐਂਟੀਸੀਡੈਂਟ ਉਹਦੇ ਚੈੱਕ ਕਰਾ ਰਹੇ ਹਾਂ।
ਇਹ ਪਿਸਟਲ ਕਿੱਥੋਂ ਲੈ ਕੇ ਆਇਆ ਸੀ ਜਾਂ ਉਹਨੇ ਜੱਗੇ ਨੇ ਪ੍ਰੋਵਾਈਡ ਕਰਵਾਈ ਸੀ?
ਇਹਦੇ ਪੁੱਛਗਿੱਛ ਦੇ ਵਿੱਚ ਆਇਆ ਕਿ ਇਹ ਜਿਹੜਾ ਪਿਸਟਲ ਹੈਗਾ ਜਗਪ੍ਰੀਤ ਜੱਗੇ ਵੱਲੋਂ ਹੀ ਜਿਹੜਾ ਹੈਗਾ ਪ੍ਰੋਵਾਈਡ ਕਰਾਇਆ ਗਿਆ ਸੀ। ਉਹਨੇ ਕਿਸ ਵਕਤ ਇਹਨੂੰ ਪ੍ਰੋਵਾਈਡ ਕਰਾਇਆ ਜਾਂ ਕਿਵੇਂ ਕਿਸ ਤਰੀਕੇ ਨਾਲ ਇਹਦੇ ਕੋਲ ਆਇਆ। ਇਹ ਮੁੱਢਲੀ ਪੁੱਛਗਿੱਛ 'ਚ ਆਇਆ ਕਿ ਨਵੰਬਰ ਦੇ ਮਹੀਨੇ ਦੇ ਵਿੱਚ ਇਹਨੂੰ ਜਿਹੜਾ ਪਿਸਟਲ ਮਿਲਿਆ ਸੀ। ਨਵੰਬਰ ਦੇ ਵਿੱਚ ਹੀ ਇਹਨੇ ਜਾ ਕੇ ਜਿਹੜੀ ਹੈਗੀ ਹੈ ਇਸ ਦੇ ਨਾਲ ਇੱਕ ਫਿਲੌਰ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਉੱਚੀ ਘਾਟੀ ਏਰੀਆ 'ਚ ਵਾਰਦਾਤ ਕੀਤੀ ਸੀ। ਉੱਥੇ ਜਿਹੜਾ ਸ਼ੇਰਾ ਹੈਗਾ, ਸ਼ੇਰੇ ਵੱਲੋਂ ਉੱਥੇ ਇੱਕ ਕਰਨ ਨਾਂ ਦੇ ਲੜਕੇ ਤੇ ਜਿਹੜੀ ਗੋਲੀ ਚਲਾਈ ਗਈ ਸੀ, ਜੋ ਉਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀ। ਉੱਥੇ ਵੀ ਇੱਕ 365 ਨੰਬਰ ਮੁਕੱਦਮਾ ਜਿਹੜਾ 9 ਨਵੰਬਰ ਤੋਂ ਥਾਣਾ ਫਿਲੌਰ ਦੇ ਵਿੱਚ ਦਰਜ ਹੋਇਆ ਸੀ, under section 307 attempt to murder ਦਾ ਉੱਥੇ ਦਰਜ ਹੋਇਆ ਸੀ।
ਕੀ ਇਹਨੂੰ ਕੋਈ ਫਿਰੌਤੀ ਦਿੱਤੀ ਗਈ ਸੀ? ਹਾਂ।
ਜਿਵੇਂ ਮੈਂ ਦੱਸਿਆ ਕਿ ਇਹਦੇ ਵਿੱਚ ਇਹਨੂੰ 2 ਲੱਖ ਰੁਪਈਆ ਜਿਹੜਾ ਹੈਗਾ ਇਹਨੇ ਕਿਹਾ ਕਿ ਮੈਨੂੰ ਮਿਲਣਾ ਹੈਗਾ ਸੀ, ਤਾਂ ਉਹ ਹਲੇ ਇਹਦੀ ਫਾਈਨੈਂਸ਼ੀਅਲ ਟ੍ਰੇਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ।
ਠੀਕ ਹੈ।